ਅੱਜ ਅਨੋਖੀ ਦੁਕਾਨ ਪਰਮਾਨੰਦ ਵੱਲੋਂ ਤੇਈਵਾਂ ਕੱਪੜੇ ਦਾ ਲੰਗਰ ਜਿਹੜਾ ਉਹ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਧੀਰਜ ਕੁਮਾਰ ਜੀ ਨਾਜੋਵਾਲ ਹੋਰ ਉਹਨਾਂ ਦੇ ਨਾਲ ਹੋਰ ਸਹਿਯੋਗੀ ਸਾਥੀ ਵੀ ਆਏ। ਆਪ ਸਭ ਦਾ ਕੋਟਨ ਕੋਟਨ ਧੰਨਵਾਦ। ਅੱਜ ਦੁਕਾਨ ਦੇ ਉੱਤੇ ਕਾਫੀ ਪਰਿਵਾਰਾਂ ਨੇ ਜਿਹੜਾ ਉਹ ਆਪਣੇ ਕੱਪੜੇ ਦੀ ਲੋੜ ਨੂੰ ਪੂਰਾ ਕੀਤਾ। ਅਸੀਂ ਆਪ ਸਭ ਦੇ ਧੰਨਵਾਦੀ ਹਾਂ ਕਿ ਤੁਸੀਂ ਅਨੋਖੀ ਦੁਕਾਨ ਨੂੰ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਹੋ ਅਤੇ ਲੋੜਵੰਦਾਂ ਦੀ ਲੋੜ ਨੂੰ ਪੂਰਾ ਕਰ ਰਹੇ ਹੋ। ਆਓ ਸਭ ਮਿਲ ਕੇ ਇਸ ਦੁਕਾਨ ਨੂੰ ਅੱਗੇ ਲੈ ਕੇ ਚੱਲੀਏ। ਅਨੇਕਾਂ ਹੱਥ ਆਪ ਨੂੰ ਉਡੀਕ ਰਹੇ ਨੇ। ਇੱਕ ਦੂਸਰੇ ਦਾ ਸਹਾਰਾ ਬਣੀਏ, ਮਾਨਵਤਾ ਦੀ ਭਲਾਈ ਲਈ ਅੱਗੇ ਆਈਏ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਲਓ। ਅਤੇ ਆਓ, ਜੋ ਵੀ ਤੁਹਾਡੇ ਕੋਲ ਘਰ ਵਿੱਚ ਪੁਰਾਣਾ ਸਮਾਨ ਹੈ ਜੋ ਤੁਸੀਂ ਨਹੀਂ ਵਰਤ ਰਹੇ, ਟੀ ਵੀ ਆ, ਫਰਿੱਜ ਆ, ਪੱਖਾ ਆ ਜਾਂ ਬੈੱਡ ਨੇ, ਕੱਪੜੇ ਨੇ, ਕੁਝ ਵੀ ਤੁਸੀਂ ਸਾਨੂੰ ਭੇਜ ਸਕਦੇ ਹੋ। ਸਾਡਾ ਪਤਾ ਆ ਅਨੋਖੀ ਦੁਕਾਨ, ਨੇੜੇ ਸੱਤੇ ਦੀ ਚੱਕੀ, ਪਰਮਾਨੰਦ। ਆਪ ਸਭ ਦਾ ਇੱਕ ਵਾਰ ਫਿਰ ਕੋਟਨ ਕੋਟਨ ਧੰਨਵਾਦ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।